ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਚੀਆ ਸੀਡ ਦੀ ਖੀਰ ਬਣਾਉਣ ਲੱਗੇ ਆਂ ਤੇ ਆਪਾਂ ਤੁਹਾਨੂੰ ਦੱਸਦੇ ਆਂ ਆਪਾਂ ਨੂੰ ਇਹਦੇ ਵਾਸਤੇ ਕਿਹੜੇ ਸਮਾਨ ਦੀ ਜ਼ਰੂਰਤ ਆ ਤੇ ਆਪਾਂ ਕਿਸ ਤਰ੍ਹਾਂ ਇਸ ਨੂੰ ਤਿਆਰ ਕਰਨਾ। ਇਹ ਬਹੁਤ ਜਲਦੀ ਬਣ ਜਾਂਦੀ ਆ ਤੇ ਜਦੋਂ ਤੁਹਾਡਾ ਕਦੇ ਮਿੱਠਾ ਖਾਣ ਨੂੰ ਦਿਲ ਕਰਦਾ, ਤੁਸੀਂ ਇਹ ਬਣਾ ਕੇ ਖਾ ਕੇ ਦੇਖਿਓ। ਇਹ ਬਹੁਤ ਜਲਦੀ ਵੀ ਬਣਦੀ ਆ ਤੇ ਬਹੁਤ ਵਧੀਆ ਵੀ ਹੁੰਦੀ ਆ ਤੁਹਾਡੇ ਲਈ ਇਹ, ਤੇ ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਆਹ ਆਪਾਂ ਦੁੱਧ ਨੂੰ ਨਾ ਡੇਢ ਕੁ ਗਲਾਸ ਨੂੰ ਬੋਇਲ ਕਰਕੇ ਠੰਡਾ ਕਰ ਲਿਆ ਸੀ। ਇਹਦੇ ਵਿੱਚ ਆਪਾਂ ਚੀਆ ਸੀਡ ਆ ਜਿਹੜੇ ਇਹ ਭਿਉਂ ਕੇ ਰੱਖ ਦਾਂਗੇ। ਇਹਨਾਂ ਨੂੰ ਪੰਜ ਛੇ ਘੰਟੇ ਆਪਾਂ ਭਿਉਂ ਕੇ ਰੱਖਣਾ। ਇੱਧਰ ਜਿਹੜਾ ਆਪਾਂ ਸਮਾਨ ਲਿਆ, ਇਹ ਪਿਸਤਾ ਲੈ ਲਿਆ ਤੇ ਆਪਾਂ ਗਿਰੀਆਂ ਨੂੰ ਬਰੀਕ ਕੱਟ ਕੇ ਰੱਖ ਲਿਆ ਤੇ ਇਹ ਆਪਾਂ ਹੈਗੀ ਆਪਣੀ ਸੌਗੀ ਤੇ ਥੋੜ੍ਹੀਆਂ ਜਿਹੀਆਂ ਇਲਾਇਚੀਆਂ ਦੇ ਆਪਾਂ ਬੀਜ ਕੱਢ ਕੇ ਰੱਖ ਲਏ ਆ। ਇੱਧਰ ਆਪਾਂ ਜਿਹੜੀ ਸ਼ੂਗਰ ਆ ਉਹ ਵੀ ਓਨੀ ਕੁ ਲਈ ਆ ਤੇ ਇਹ ਆਪਾਂ ਟੂਟੀ ਫਰੂਟੀ ਲੈ ਲਈ ਤੇ ਆਪਣੇ ਕੋਲੇ ਕਾਸਟਰਡ ਹੈ। ਲਓ ਜੀ, ਚੀਆ ਸੀਡ ਆ ਜਿਹੜੇ, ਇਹਨਾਂ ਨੂੰ ਆਪਾਂ ਹੁਣ ਦੁੱਧ ਦੇ ਵਿੱਚ ਭਿਉਂ ਕੇ ਰੱਖ ਦੇਣੇ ਆ ਚੰਗੀ ਤਰ੍ਹਾਂ ਤੇ ਇਹਨਾਂ ਨੂੰ ਆਪਾਂ ਪਾਸੇ ਰੱਖ ਦੇਣਾ ਵਾ ਢੱਕ ਕੇ। ਜੇ ਤੁਸੀਂ ਫਰਿੱਜ 'ਚ ਰੱਖਣੇ ਆ ਤਾਂ ਫਰਿੱਜ 'ਚ ਵੀ ਰੱਖ ਸਕਦੇ ਆ, ਕਿਉਂਕਿ ਆਪਾਂ ਠੰਡੀ ਕਰਕੇ ਜੇ ਤੁਸੀਂ ਖਾਣੀ ਚਾਹੁੰਦੇ ਆ ਤਾਂ ਇਹਨਾਂ ਨੂੰ ਵੀ ਫਰਿੱਜ 'ਚ ਰੱਖ ਲਓ ਤੇ ਨਹੀਂ ਤੁਸੀਂ ਇਹਨੂੰ ਬਾਹਰ ਰੱਖ ਸਕਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਚਾਰ ਤੋਂ ਪੰਜ ਘੰਟੇ ਇਸੇ ਤਰ੍ਹਾਂ ਭਿਉਂ ਕੇ ਰੱਖ ਛੱਡਣਾ ਵਾ ਤੇ ਚੰਗੀ ਤਰ੍ਹਾਂ ਆਪਾਂ ਸਪੂਨ ਲੈ ਕੇ ਨਾ ਇੱਦਾਂ ਇਹਨੂੰ ਹਿਲਾ ਦੇਣਾ ਵਾ ਵੀ ਇਹ ਥੋੜ੍ਹੇ ਜਿਹੇ ਥੱਲੇ ਜਿਹੇ ਨੂੰ ਬਹਿ ਜਾਣ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਨੇ ਆ। ਤੇ ਇੱਧਰ ਆਪਾਂ ਪਤੀਲਾ ਲਿਆ, ਇਹਦੇ ਵਿੱਚ ਆਪਾਂ ਇੰਨਾ ਕੁ ਪਾਣੀ ਪਾਇਆ, ਕਿਉਂਕਿ ਇਹ ਪਾਣੀ ਮੈਂ ਤਾਂ ਪਾਉਂਦੀ ਹੁੰਦੀ ਆ, ਫਿਰ ਆਪਣਾ ਜਿਹੜਾ ਦੁੱਧ ਆ ਉਹ ਥੱਲੇ ਨਹੀਂ ਲੱਗਦਾ। ਆਪਾਂ ਡੇਢ ਲੀਟਰ ਦੁੱਧ ਲਵਾਂਗੇ ਇਹਦੇ ਵਿੱਚ ਤੇ ਆਪਾਂ ਦੁੱਧ ਨੂੰ ਓਨੀ ਦੇਰ ਬੋਇਲ ਕਰਕੇ ਦੂਜੇ ਨੂੰ ਵੀ ਰੱਖਦੇ ਹਾਂ ਜਿਹਦੇ ਵਿੱਚ ਆਪਾਂ ਸਾਰਾ ਕੁਛ ਹੋਰ ਕਾਸਟਰਡ ਵਗੈਰਾ ਤਿਆਰ ਕਰਨਾ ਹੈ। ਆਹ ਦੇਖੋ ਜੀ, ਆਪਾਂ ਹੁਣ ਗੈਸ ਔਨ ਕਰਤਾ ਤੇ ਆਪਾਂ ਇਹਦੇ ਵਿੱਚ ਦੁੱਧ ਪਾਉਂਦੇ ਹਾਂ। ਤੁਸੀਂ ਡੇਢ ਕੁ ਲੀਟਰ ਦੇ ਕਰੀਬ ਦੁੱਧ ਪਾ ਕੇ ਬਣਾਉਣੀ ਆ। ਅਸੀਂ ਤੁਹਾਨੂੰ ਜਿਹੜੀ ਦੱਸ ਰਹੇ ਹਾਂ, ਅਸੀਂ ਤਾਂ ਡੇਢ ਕੁ ਲੀਟਰ ਦੇ ਕਰੀਬ ਬਣਾ ਕੇ ਦੱਸਦੇ ਹਾਂ ਤੇ ਤੁਸੀਂ ਵੱਧ ਬਣਾਉਣੀ ਆ ਜਾਂ ਘੱਟ ਬਣਾਉਣੀ ਆ ਉਹ ਤੁਸੀਂ ਆਪ ਦੇਖ ਸਕਦੇ ਆ। ਇੱਧਰ ਜਿਹੜਾ ਆਪਣਾ ਕਾਸਟਰਡ ਸੀ, ਇਹ ਆਪਾਂ ਆਹ ਵਾਲੇ ਚਮਚ ਤਿੰਨ ਮਿਣ ਕੇ ਪਾ ਲਏ ਆ ਤੇ ਆਪਾਂ ਇਹਨੂੰ ਠੰਡੇ ਦੁੱਧ 'ਚ ਪਹਿਲਾਂ ਚੰਗੀ ਤਰ੍ਹਾਂ ਨਾ ਘੋਲ ਲੈਂਦੇ ਆ, ਕਿਉਂਕਿ ਫਿਰ ਗੰਢ ਨਹੀਂ ਰਹਿੰਦੀ। ਜੇ ਤੁਸੀਂ ਕਾਸਟਰਡ ਨੂੰ ਗਰਮ ਪਾਣੀ ਦੇ ਵਿੱਚ ਜਾਂ ਗਰਮ ਦੁੱਧ ਦੇ ਵਿੱਚ ਘੋਲ ਕੇ ਰੱਖਦੇ ਆ ਤਾਂ ਉਹਦੀਆਂ ਗੰਢਾਂ ਵੱਜ ਜਾਂਦੀਆਂ। ਇਹਨੂੰ ਆਪਾਂ ਠੰਡੇ ਦੁੱਧ ਦੇ ਵਿੱਚ ਹੀ ਕਰਾਂਗੇ ਥੋੜ੍ਹਾ ਜਿਹਾ ਵੀ ਫਿਰ ਉਹ ਸਾਫ਼ ਵਧੀਆ ਹੋ ਜਾਊਗਾ, ਜਿਵੇਂ ਗੰਢ ਨਾ ਵੱਜੂਗੀ। ਇਹ ਉਨੀ ਦੇਰ ਆਪਾਂ ਦੁੱਧ ਨੂੰ ਚੰਗੀ ਤਰ੍ਹਾਂ ਉਬਾਲਾ ਦਿੰਨੇ ਆ। ਲਓ ਜੀ, ਆਪਣੀ ਚੀਆ ਸੀਡ ਦੀ ਖੀਰ ਹੁਣ ਬਿਲਕੁਲ ਤਿਆਰ ਹੈ। ਦੇਖੋ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਇਹਨੂੰ ਕਿਸੇ ਕੌਲੀ ਦੇ ਵਿੱਚ ਪਾ ਲੈਂਦੇ ਆ। ਇਹ ਜਿਹੜੀ ਸੌਗੀ ਹੈ, ਇਹ ਤਾਂ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ, ਕਿਉਂਕਿ ਆਪਾਂ ਗੈਸ ਆ ਜਿਹੜਾ ਉਹ ਬੰਦ ਕਰਤਾ। ਤੇ ਹੁਣ ਆਪਾਂ ਇਹਨੂੰ ਕਿਸੇ ਕੌਲੀ ਦੇ ਵਿੱਚ ਕੱਢ ਕੇ ਤੁਹਾਨੂੰ ਦਿਖਾਉਂਦੇ ਹਾਂ। ਇੱਦਾਂ ਦੀ ਤਿਆਰ ਹੋਈ ਆ। ਇਹ ਬਹੁਤ ਸੋਹਣੀ ਬਣਦੀ ਆ ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਫਿਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੀ ਚੀਆ ਸੀਡ ਖੀਰ ਕਿਸ ਤਰ੍ਹਾਂ ਦੀ ਤਿਆਰ ਹੋਈ ਹੈ।
ਆ ਵੇਖੋ, ਇਹਦੇ ਉੱਪਰ ਜਿਵੇਂ ਤੁਸੀਂ ਕਿਸੇ ਨੂੰ ਵਰਤਾਉਣੀ ਹੁੰਦੀ ਆ, ਉਹਨੂੰ ਤੁਸੀਂ ਇਹਦੇ ਉੱਪਰ ਇਹ ਪਾ ਦਿਓ। ਤੇ ਆਪਾਂ ਇਹਨੂੰ ਚੈਰੀ ਵੀ ਕਹਿ ਦਿੰਨੇ ਆ ਤੇ ਊਂ ਇਹਨੂੰ ਟੂਟੀ ਫਰੂਟੀ ਵੀ ਕਹਿ ਦਈਦਾ। ਤੇ ਇਹਨੂੰ ਉੱਪਰ ਤੁਸੀਂ ਪਾ ਲਓ। ਕੋਈ ਵੀ ਫਰੂਟ ਤੁਸੀਂ ਪਾ ਸਕਦੇ ਆ ਜਿਹੜਾ ਵੀ ਤੁਹਾਡਾ ਤੁਹਾਨੂੰ ਚੰਗਾ ਲੱਗਦਾ, ਜਾਂ ਤੁਸੀਂ ਕੋਈ ਡਰਾਈ ਫਰੂਟ ਪਾਉਣਾ, ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਉਹ ਤੁਸੀਂ ਇਹਦੇ ਵਿੱਚ ਪਾ ਸਕਦੇ ਆ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੱਸਿਓ ਸਾਨੂੰ ਕਿਸ ਤਰ੍ਹਾਂ ਦੀ ਤੁਹਾਡੀ ਖੀਰ ਬਣੀ ਆ। ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਪਲੀਜ਼। ਤੁਸੀਂ ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੋਕ ਤੇ ਵੀ ਵੇਖ ਸਕਦੇ ਆ। ਮਿਲਦੇ ਆ ਆਪਾਂ ਨੈਕਸਟ ਵੀਡੀਓ ਨਾਲ। Thank you so much.